ਦੂਸਰੇ ਪਾਸੇ ਇਸ ਵੱਖਰੀ ਕਮੇਟੀ ਦੇ ਮੁੱਦੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੈਠਕ ਸ਼ੁਰੂ ਹੋ ਚੁੱਕੀ ਹੈ। ਇਸ ਬੈਠਕ ਵਿੱਚ ਐਸਜੀਪੀਸੀ ਦੀ ਜੋ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਨ ਜਾ ਰਹੀ ਹੈ ਹਰਿਆਣਾ ਦੇ ਵਿੱਚ, ਉਸ ਨੂੰ ਲੈ ਕੇ ਚਰਚਾ ਕੀਤੀ ਜਾਵੇਗੀ। ਦੱਸ ਦਈਏ ਇਹ ਬੈਠਕ ਚੰਡੀਗੜ੍ਹ ਦੇ ਸੈਕਟਰ ਸਤਾਈ ਸਥਿਤ ਕਲਗੀਧਰ ਨਿਵਾਸ ਵਿੱਚ ਹੋ ਰਹੀ ਹੈ। ਇਸ ਬੈਠਕ ਵਿੱਚ ਹੁੱਡਾ ਸਰਕਾਰ ਵੱਲੋਂ ਵੱਖਰੀ ਕਮੇਟੀ ਦੇ ਐਲਾਨ ਤੇ ਐਸਜੀਪੀਸੀ ਦੇ ਵੱਖ-ਵੱਖ ਮਾਮਲਿਆਂ ਬਾਰੇ ਚਰਚਾ ਰਹੇਗੀ, ਪਰ ਮੁੱਖ ਮੁੱਦਾ ਰਹੇਗਾ ਹਰਿਆਣਾ ਦੇ ਵਿੱਚ ਵੱਖਰੀ ਗੁਰਦੁਆਰਾ ਕਮੇਟੀ ਦਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਹਰਿਆਣਾ ਵਿੱਚ ਵੱਖਰੀ ਗੁਰਦੁਆਰਾ ਕਮੇਟੀ ਦਾ ਵਿਰੋਧ ਕਰਦੀ ਆਈ ਹੈ।
ਮੱਕੜ ਸਾਹਿਬ, ਤੁਸੀਂ ਅੱਜ ਹਰਿਆਣਾ ਜਿਹੜੀ ਵੱਖਰੀ ਕਮੇਟੀ ਬਣਾਉਣ ਵਾਸਤੇ ਅੱਜ ਹੁੱਡਾ ਸਰਕਾਰ ਵਿਧਾਨ ਸਭਾ ਦੇ ਵਿੱਚ ਬਿੱਲ ਲੈ ਕੇ ਆ ਰਹੀ ਹੈ, ਇਹਦੇ ਤੇ ਤੁਹਾਡੀ ਕੀ ਪ੍ਰਤੀਕਿਰਿਆ?
ਦੇਖੋ, ਜਿੱਥੇ ਤੱਕ ਤੇ ਹਰਿਆਣਾ ਦੀ ਕਾਂਗਰਸ ਸਰਕਾਰ ਦਾ ਸੰਬੰਧ ਹੈ, ਤੇ ਕਾਂਗਰਸ ਤੇ ਦੇਖੋ ਸ਼ੁਰੂ ਤੋਂ ਹੀ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦੀ ਸਿੱਖਾਂ ਨਾਲੋਂ ਦੁਸ਼ਮਣੀ ਦੁਸ਼ਮਣੀ ਦਾ ਦੁਸ਼ਮਣਾਂ ਵਾਲਾ ਵਰਤਾਓ ਕਰਦੀ ਆ ਰਹੀ ਹੈ। ਸਿੱਖਾਂ ਦੇ ਪਵਿੱਤਰ ਗੁਰਧਾਮਾਂ ਦੇ ਵਿੱਚ ਦਖਲ ਦੇਣਾ, ਉਹਨਾਂ ਦੇ ਪ੍ਰਬੰਧ ਦੇ ਵਿੱਚ ਦਖਲ ਦੇਣਾ, ਉਹਨਾਂ ਦੇ ਉੱਤੇ ਹਮਲਾ ਕਰਨਾ, ਚੁਰਾਸੀ ਦਾ ਸ਼ਹੀਦ ਕਰਨਾ, ਗੋਲੀਆਂ ਮਾਰਨੀਆਂ ਤੇ ਸਿੱਖਾਂ ਦਾ ਕਤਲੇਆਮ ਕਰਨਾ, ਇਹ ਸਾਰਾ ਕੁਝ ਵਾਜਬ ਮੰਗਾਂ ਕਰਕੇ ਸੰਘਰਸ਼ ਜਿਹੜਾ ਸ਼ਾਂਤਮਈ ਚੱਲ ਰਿਹਾ ਸੀ, ਉਹਦੇ ਕਰਕੇ ਸਾਰਾ ਕੁਝ ਸਾਨੂੰ ਬਰਦਾਸ਼ਤ ਕਰਨਾ ਪਿਆ। ਤੇ ਹੁਣ ਜਿਹੜੀ ਸਿੱਖਾਂ ਦੀ ਇੱਕ ਐਸੀ ਸਰਵੋਤਮ ਸੰਸਥਾ ਹੈ ਜਿਹਦੀ ਸਥਾਪਨਾ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਈ ਹੈ, ਔਰ ਜਿਹਦੀ ਸਥਾਪਨਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਵੇ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਕੋਈ ਵੀ ਸਿੱਖ ਮੰਨਣ ਤੋਂ ਇਨਕਾਰੀ ਨਹੀਂ ਹੋ ਸਕਦਾ। ਤੁਸੀਂ ਸਾਰੇ ਸਿਆਣੇ ਹੋ, ਪੱਤਰਕਾਰ ਹੋ, ਪੁਰਾਣੇ ਹੋ, ਤੁਹਾਨੂੰ ਪਤਾ ਵੀ ਜਿਸ ਸਿੱਖ ਨੇ ਇਸ ਇਹਨੂੰ ਮੰਨਣ ਤੋਂ ਇਨਕਾਰੀ ਹੋਇਆ ਉਹਦਾ ਹਾਸਲ ਕੀ ਹੋਇਆ। ਜਦ ਤੱਕ ਉਹ ਦੁਬਾਰਾ ਜਾ ਕੇ ਗੋਡੇ ਰਗੜ ਕੇ ਮਾਫੀ ਨਹੀਂ ਉਹਨੇ ਮੰਗੀ, ਤਦ ਤੱਕ ਸਿੱਖ ਸੰਗਤ ਨੇ ਉਹਨਾਂ ਨੂੰ ਮੂੰਹ ਨਹੀਂ ਲਾਇਆ। ਔਰ ਮੈਂ ਸਮਝਦਾ ਕਿ ਉਹ ਸੰਸਥਾ ਨੂੰ ਪਾੜਨ ਲਈ ਇਹਨਾਂ ਨੇ ਆਹ ਹੁਣ ਨਵਾਂ ਕੰਮ ਸ਼ੁਰੂ ਕਰ ਲਿਆ ਵੀ ਅਸੀਂ ਤੁਹਾਡੀ ਜਿਹੜੀ ਹੈ ਵੱਖਰੀ ਕਮੇਟੀ ਬਣਾ ਦਿੰਦੇ ਹਾਂ। ਸੋ ਇਹ ਸਿੱਖਾਂ ਦੀ ਸ਼ਕਤੀ ਨੂੰ ਕਮਜ਼ੋਰ ਕਰਨ ਵਾਲੀ ਗੱਲ ਹੈ। ਅਕਾਲ ਤਖਤ ਸਾਹਿਬ ਜਿਹੜਾ ਸਾਡੇ ਸਿੱਖਾਂ ਦਾ ਮੀਰੀ ਪੀਰੀ ਦੇ ਸਿਧਾਂਤ ਤੇ ਪਹਿਰਾ ਦੇਣ ਵਾਲਾ ਗੁਰੂ ਹਰਗੋਬਿੰਦ ਸਾਹਿਬ ਨੇ ਸਥਾਪਿਤ ਕੀਤਾ, ਉਹਦੀ ਸ਼ਕਤੀ ਨੂੰ ਕਮਜ਼ੋਰ ਕਰਨ ਦੀ ਗੱਲ ਹੈ, ਸਿੱਖਾਂ ਨੂੰ ਉਹਨਾਂ ਤੋਂ ਦੂਰ ਕਰਨ ਦੀ ਗੱਲ ਹੈ। ਤੇ ਮੈਂ ਸਮਝਦਾ ਕਿ ਇਹ ਸਿੱਖਾਂ ਦੇ ਵਿੱਚ ਬਹੁਤ ਵੱਡਾ ਪਾੜਾ ਪਾਉਣ ਦੀ ਗੱਲ ਹੈ।
ਪ੍ਰਧਾਨ ਜੀ, ਤੁਹਾਡਾ ਕੀ
ਮੈਂ ਜਿਹੜੀ ਹੁਣ ਅਗਲੀ ਗੱਲ ਦੱਸਣੀ ਚਾਹੁੰਦਾ ਤੁਹਾਨੂੰ, ਅੱਜ ਦੀ ਗੱਲ ਹੈ ਜਿਹੜੀ ਤੁਹਾਡੇ ਕੰਮ ਆ ਜਾਏਗੀ, ਇਹ ਤੁਹਾਡੀ ਫੱਟੀ ਵੀ ਬਣ ਜਾਏਗੀ। ਕੁਝ ਸਮਾਂ ਪਹਿਲਾਂ ਇੱਥੇ ਬੈਠ ਕੇ ਹਰਿਆਣਾ ਦੀ ਇਸ ਸਬ ਕਮੇਟੀ ਨਾਲ ਸਾਡਾ, ਹਰਿਆਣੇ ਦੇ ਉਦੋਂ ਦੇ ਮੈਂਬਰਾਂ ਦੀ ਕਮੇਟੀ ਨਾਲ ਸਾਡਾ ਇੱਕ ਫੈਸਲਾ ਹੋਇਆ ਸੀ ਔਰ ਉਹ ਫੈਸਲਾ ਜਿਹੜਾ ਹੈ, ਉਹਦੇ ਵਿੱਚ ਹਰਿਆਣੇ ਦੇ ਜਿਹੜੇ ਇਲੈਕਟਡ ਮੈਂਬਰ ਨੇ, ਉਹ ਸਬ ਕਮੇਟੀ ਦੇ ਮੈਂਬਰ ਹੋਣਗੇ। ਉਹਨਾਂ ਦਾ ਵੱਖਰਾ ਐਡੀਸ਼ਨਲ ਸਕੱਤਰ ਹੋਏਗਾ, ਵੱਖਰਾ ਵਾਈਸ ਪ੍ਰੈਜ਼ੀਡੈਂਟ ਹੋਏਗਾ ਉਸ ਕਮੇਟੀ ਦਾ। ਉਹਨਾਂ ਦੀ ਪ੍ਰਧਾਨਗੀ ਪ੍ਰਧਾਨ ਸਾਹਿਬ ਕਰਨਗੇ, ਸ਼੍ਰੋਮਣੀ ਕਮੇਟੀ ਕੋਈ ਹੋਵੇ, ਔਰ ਉਹਨਾਂ ਦੇ ਜਿਹੜੇ ਮਸਲੇ ਨੇ ਉੱਥੋਂ ਦੇ ਅਸੀਂ ਉੱਥੇ ਹੀ ਨਜਿੱਠਾਂਗੇ ਤੇ ਉਹਨਾਂ ਨੂੰ ਦਫ਼ਤਰ ਵੀ ਉੱਥੇ ਬਣਾ ਕੇ ਦਿਆਂਗੇ, ਖਰਚੇ ਖੁਰਚੇ ਸਾਰੇ ਉੱਥੇ ਹੀ ਕਰਾਂਗੇ, ਆਮਦਨ ਸਾਰੀ ਉੱਥੇ ਹੀ ਰੱਖਾਂਗੇ। ਮੈਂ ਅੱਜ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅੱਜ ਸੱਦਾ ਦੇਣਾ ਚਾਹੁੰਦਾ ਵੀ ਆਓ ਉਸ ਉਸ ਫਾਰਮੂਲੇ ਨੂੰ ਲਾਗੂ ਕਰਕੇ ਆਪਾਂ ਇਸ ਪੰਥਕ ਸੰਸਥਾ ਨੂੰ ਕਮਜ਼ੋਰ ਕਰਨ ਤੋਂ ਬਚ ਸਕੀਏ। ਕਾਂਗਰਸ ਦੇ ਹੱਥਾਂ 'ਚ ਨਾ ਖੇਡ ਕੇ ਆਪਾਂ ਇੱਕ ਏਕਤਾ ਦਾ, ਸਮੁੱਚੀ ਪੰਥਕ ਏਕਤਾ ਦਾ ਔਰ ਸਮੁੱਚੀ ਇਕਜੁੱਟਤਾ ਦਾ, ਤੇ ਗੁਰੂ ਸਾਹਿਬ ਦਾ ਵੀ ਹੁਕਮ ਹੈ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਹਰ ਨਾਮੇ ਕੇ ਹੋਵੋ ਜੋਰੀ, ਸਤਿਗੁਰ ਬੈਠੇ ਸਫਾ ਵਿਛਾਏ।
ਇਹ ਤੁਸੀਂ ਪੇਸ਼ਕਸ਼ ਉਹਨਾਂ ਨੂੰ
ਹੁੱਡਾ ਸਾਹਿਬ ਕੀ ਲੱਗਦਾ, ਹੁੱਡਾ ਸਾਹਿਬ ਡਿਵਾਈਡ ਐਂਡ ਰੂਲ the policy ਕਰ ਰਹੇ
ਗੁਰਸਿੱਖ ਬੈਠੇ ਸਫਾ ਵਿਛਾਏ। ਉਹ ਸਤਿਗੁਰੂ ਨੇ ਕਿਹਾ ਗੁਰਸਿੱਖ ਬੈਠੇ ਸਫਾ ਵਿਛਾਏ।
ਹੁੱਡਾ ਸਾਹਿਬ
ਇਹ ਵੋਟ ਬੈਂਕ ਦੀ ਰਾਜਨੀਤੀ ਹੈ ਜੀ, ਇਲੈਕਸ਼ਨ ਆਉਣ ਵਾਲੇ ਨੇ ਹਰਿਆਣਾ ਦੇ ਵਿੱਚ, ਤੇ ਉਹਨੂੰ ਕਰਕੇ ਸਿੱਖ।
ਉਹਨਾਂ ਦਾ ਉਸ ਹੈ ਹੀ ਵੋਟ ਬੈਂਕ ਕਰਕੇ ਆ,
ਸਿੱਖਾਂ ਦੇ ਵਿੱਚ ਪਾੜਾ ਪਾ ਰਹੇ ਨੇ।
ਸਿੱਖਾਂ ਦੀਆਂ ਵੋਟਾਂ ਲੈਣ ਵਾਸਤੇ ਜੀ। ਮਹੀਨੇ ਦੋ ਰਹਿ ਗਏ ਹੁਣ, ਉਦੋਂ ਅੱਗੇ ਤਾਂ ਕੋਈ ਹੈ ਨਹੀਂ, ਅੱਗੋਂ ਤਾਂ ਉਹ ਹਾਂਜੀ,
ਐਸਜੀਪੀਸੀ ਕੋਈ ਕਾਨੂੰਨੀ ਰਾਏ ਵੀ ਲੈ ਰਹੀ ਹੈ? ਕੋਈ ਕਾਨੂੰਨ ਦਾ ਕੋਈ ਸਹਾਰਾ, ਕਾਨੂੰਨੀ ਰਾਏ ਇਸ ਮਾਮਲੇ 'ਚ?
ਉਹ ਦੇਖੋ ਉਹ ਉਹ ਹੈਗੇ ਆ, ਬਾਅਦ ਚ ਗੱਲਾਂ ਨੇ, ਪਰ ਮੈਂ ਜਿਹੜੀ ਅੱਜ ਆਫਰ ਦੇ ਰਿਹਾ ਨਾ, ਤੁਸੀਂ ਇਹਨੂੰ ਵੱਡੀ ਵੇਖੋ। ਮੈਂ ਉਹਨਾਂ ਨੂੰ ਆਫਰ ਦੇ ਰਿਹਾ ਕਿ ਉਹਨਾਂ ਨੇ ਪ੍ਰਬੰਧ ਜਿਹੜਾ ਉੱਥੇ ਚਲਾਉਣ ਲਈ ਕਮੇਟੀ ਦਾ।